प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਐਂਟੀ ਕੁਰੱਪਸ਼ਨ ਇੰਟਰਨੈਸ਼ਨਲ ਕੋਂਸਿਲ giddarbaha ਵੱਲੋਂ HDFC bank ਦੇ ਸਹਿਯੋਗ ਨਾਲ ਅੱਜ ਮੰਡੀ ਵਾਲੀ ਧਰਮਸ਼ਾਲਾ ਵਿਖੇ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ। ਇਸ ਕੈਂਪ ਦਾ ਉਦਘਾਟਨ ਐਡਵੋਕੇਟ ਗੌਰਵ ਜੈਨ ਚੀਨੂ, ਦੀਪਕ ਬੁੱਟਰ, ਅਰਸ਼ਦੀਪ ਕੌਰ ਢਿੱਲੋਂ ਅਤੇ ਅਸ਼ੋਕ ਕੁਮਾਰ ਬੁੱਟਰ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਕੈਂਪ ਦੌਰਾਨ ਗੁਰੂ ਨਾਨਕ ਦੇਵ ਬਲੱਡ ਸੈਂਟਰ ਬਠਿੰਡਾ ਦੀ ਟੀਮ ਵੱਲੋਂ 62 ਯੂਨਿਟ ਖੂਨ ਇਕੱਠਾ ਕੀਤਾ ਗਿਆ। ਇਸ ਮੌਕੇ ਸੰਸਥਾ ਵੱਲੋਂ ਖੂਨਦਾਨੀਆਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ ਅਤੇ ਸਰਟੀਫਿਕੇਟ ਤੇ ਯਾਦਗਾਰੀ ਚਿੰਨ੍ਹ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੌਰਵ ਜੈਨ, ਮੈਡਮ ਅਰਸ਼ਦੀਪ ਢਿੱਲੋਂ ਅਤੇ ਕਰਮੇਸ਼ ਅਰੋੜਾ ਨੇ ਕਿਹਾ ਕਿ ਖੂਨਦਾਨ ਇੱਕ ਮਹਾਦਾਨ ਹੈ, ਜਿਸ ਨਾਲ ਸੜਕੀ ਹਾਦਸਿਆਂ ਦੇ ਜ਼ਖਮੀਆਂ ਅਤੇ ਭਿਆਨਕ ਬਿਮਾਰੀਆਂ ਨਾਲ ਜੂਝ ਰਹੇ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਖੂਨਦਾਨ ਕਰਨ ਨਾਲ ਖੂਨਦਾਨ ਦੀ ਸਿਹਤ ਤੇ ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ, ਸਗੋਂ 72 ਘੰਟਿਆਂ ਵਿੱਚ ਹੀ ਦਾਨ ਦਿੱਤੇ ਖੂਨ ਦੀ ਭਰਪਾਈ ਹੋ ਜਾਂਦੀ ਹੈ। ਇਸ ਲਈ ਬਿਨਾਂ ਕਿਸੇ ਡਰ ਭੈ ਦੇ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ, ਤਾਂ ਜੋ ਜ਼ਖਮੀਆਂ ਅਤੇ ਭਿਆਨਕ ਬਿਮਾਰੀਆਂ ਨਾਲ ਜੂਝ ਰਹੇ ਲੋਕਾਂ ਦੀ ਕੀਮਤੀ ਜਾਨ ਬਚਾਈ ਜਾ ਸਕੇ।
ਜੈਨ ਸਾਹਿਬ, ਅੱਜ ਐਂਟੀ ਕੁਰੱਪਸ਼ਨ ਇੰਟਰਨੈਸ਼ਨਲ ਕੌਂਸਲ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਹੈ।
ਹਾਂਜੀ।
ਤੁਸੀਂ ਇਹਦੀ ਪ੍ਰਧਾਨਗੀ ਕੀਤੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਬਹੁਤ ਅੱਛਾ ਕਦਮ ਹੈ ਜੀ, ਜਿਹੜਾ ਐਂਟੀ ਕੁਰੱਪਸ਼ਨ ਇੰਟਰਨੈਸ਼ਨਲ ਕੌਂਸਲ ਦੁਆਰਾ ਦੂਜਾ ਮੈਗਾ ਕੈਂਪ ਲਾਇਆ ਗਿਆ। ਬਠਿੰਡਾ ਦੀ ਟੀਮ ਆਈ ਹੈ ਤੇ ਮੈਂ ਆਪ ਜੀ ਪਹਿਲਾਂ, ਮਤਲਬ ਮੇਰੇ ਵਰਧਮਾਨ ਜਨ ਯੁਵਕ ਮੰਡਲ ਵੱਲੋਂ ਕਾਫੀ ਕੈਂਪ ਪਹਿਲਾਂ ਲਗਾਏ ਹੈ। ਬਹੁਤ ਵਧੀਆ ਪਹਿਲ ਹੈ ਜੀ ਇਹ। ਨਾਲੇ ਮੈਂ ਇੱਥੇ ਆ ਕੇ ਦੇਖਿਆ ਵੀ ਅਬਵ 60 ਜਿਹੜੇ ਆਪਣੇ ਅੰਕਲ ਹੈ, ਅਬਵ 60 ਜ਼ਿਆਦਾ ਹੈ, ਜਿਹੜੇ ਆਪਣੇ ਓਲਡ ਏਜ ਵਾਲੇ ਅੰਕਲ ਹੈ। ਮੈਂ ਤਾਂ ਇਹ ਯੂਥ ਨੂੰ ਵੀ ਪ੍ਰੇਰਨਾ ਕਰੂੰਗਾ ਵੀ ਜਿਵੇਂ ਆਪਣੇ ਵੱਡੇ ਆਪਣਾ ਮਾਰਗਦਰਸ਼ਨ ਕਰ ਰਹੇ ਹੈ, ਆਪਣੇ ਯੂਥ ਦੇ ਬੱਚਿਆਂ ਨੂੰ ਵੀ, ਜਿੰਨੇ ਵੀ ਗਿੱਦੜਬਾਹਾ ਦੇ ਹੈਗੇ, ਇਸ ਇਹੋ ਜਿਹੇ ਜਿਹੜੇ ਸਮਾਜ ਭਲਾਈ ਦੇ ਕੰਮ ਹੈ, ਉਹਨਾਂ 'ਚ ਅੱਗੇ ਆ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਤੇ ਆਪਣਾ ਮਾਰਗਦਰਸ਼ਨ ਕਰ ਰਹੇ ਹੈ, ਸਗੋਂ ਆਪਾਂ ਨੂੰ ਇਕੱਠੇ ਹੋ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਕਿ ਜਿਸ ਨਾਲ ਜਿਹੜਾ ਇਹ ਖੂਨਦਾਨ ਹੈ, ਇਹ ਬਹੁਤ ਅੱਛੀ ਮਤਲਬ ਪਹਿਲ ਹੁੰਦੀ ਹੈ। ਜੇ ਕਿਸੇ ਲੋੜਵੰਦ ਨੂੰ, ਗਰੀਬ ਨੂੰ ਕਿਤੇ ਵੀ ਖੂਨ ਦੀ ਜ਼ਰੂਰਤ ਹੈ ਤਾਂ ਇਹ ਬਿਨਾਂ ਪੈਸਿਆਂ ਤੋਂ ਉਹਨਾਂ ਨੂੰ ਚੜ੍ਹ ਜਾਂਦਾ ਹੈ, ਜਿਹਦਾ ਕਿ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਹੈ।
ਮੈਡਮ ਜੀ, ਅੱਜ ਤੁਸੀਂ ਐਂਟੀ ਕੁਰੱਪਸ਼ਨ ਇੰਟਰਨੈਸ਼ਨਲ ਕੌਂਸਲ ਦੇ ਵੱਲੋਂ ਲਾਏ ਗਏ ਖੂਨ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਹੈਗੀ ਹੈ ਤੇ ਖੂਨਦਾਨ ਕੈਂਪ ਬਾਰੇ ਕੀ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਅੱਜ ਇੱਥੇ ਆਏ ਹਾਂ ਜੀ, ਐਂਟੀ ਕੁਰੱਪਸ਼ਨ ਇੰਟਰਨੈਸ਼ਨਲ ਕਾਉਂਸਲ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ ਜੀ। ਇੱਕ ਬਹੁਤ ਅੱਛਾ ਇਨੀਸ਼ੀਏਟਿਵ ਹੈ ਜੀ, ਬਹੁਤ ਪੋਜ਼ਿਟਿਵ ਤੇ ਆਪਣੇ ਡਿਵੈਲਪਮੈਂਟ ਵੱਲ ਨੂੰ ਐਂਟੀ ਕਰਪਸ਼ਨ ਮੈਜਰਸ ਆਪਾਂ ਅਪਣਾਈਏ ਜੀ, ਤੇ ਬਹੁਤ ਅੱਛਾ ਇਹਨਾਂ ਨੇ ਕੀਤਾ ਹੈ ਜੀ ਇੱਥੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਅੱਗੇ ਵੀ ਮੌਕਾ ਮਿਲਦਾ ਰਹੇ ਤੇ ਅਸੀਂ ਇਹੋ ਜਿਹੇ ਇਨੀਸ਼ੀਏਟਿਵਸ, ਇਹੋ ਜਿਹੇ ਪ੍ਰੋਗਰਾਮਸ 'ਚ ਪਾਰਟ ਲੈਂਦੇ ਰਹੀਏ ਜੀ। ਬਹੁਤ ਅੱਛੀ ਗੱਲ ਹੈ, ਆਪਣੀ ਗਿੱਦੜਬਾਹਾ ਨੂੰ ਵਧਾਵਾਂਗੇ ਜੀ ਤੇ ਇਹੋ ਜਿਹੇ ਐਂਟੀ ਕਰਪਸ਼ਨ ਮੈਜਰਸ ਨਾਲ ਹੀ ਆਪਣਾ ਸਭ ਦਾ ਫਾਇਦਾ ਹੋਊਗਾ।
ਖੂਨਦਾਨ ਦੀ ਕੀ ਮਹੱਤਤਾ ਹੈ ਜੀ?
ਖੂਨਦਾਨ ਦੀ ਬਹੁਤ ਮਹੱਤਤਾ ਹੈ ਜੀ। ਆਪਾਂ ਜਦੋਂ ਕਿਸੇ ਨੂੰ ਲੋੜ ਹੁੰਦੀ ਹੈ ਜੀ, ਤਾਂ ਬਹੁਤ ਕਮੀ ਪਾਈ ਜਾਂਦੀ ਹੈ ਜੀ ਹਸਪੀਟਲ ਦੇ ਵਿੱਚ ਵੀ। ਤਾਂ ਮੈਂ ਇਹੀ ਸਭ ਨੂੰ ਕਹੂੰਗੀ ਕਿ ਆਪਾਂ ਵੱਧ ਤੋਂ ਵੱਧ ਖੂਨਦਾਨ ਕਰੀਏ ਜੀ, ਤਾਂ ਕਿ ਜਿਹੜਾ ਕੋਈ ਲੋੜਵੰਦ ਹੈ ਜੀ, ਉਹਦੀ ਮਦਦ ਹੋ ਸਕੇ। ਟਾਈਮ ਸਿਰ ਆਪਾਂ ਨੂੰ ਕਈ ਵਾਰ ਨਹੀਂ ਉੱਥੇ ਖੂਨ ਪਹੁੰਚਾਇਆ ਜਾਂਦਾ ਜੀ, ਤਾਂ ਇਹੋ ਜਿਹੇ ਜਿਹੜੇ ਆਪਣੇ ਉਪਰਾਲੇ ਕੀਤੇ ਜਾਂਦੇ ਨੇ, ਉਹਦੇ ਨਾਲ ਲੋੜਵੰਦ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ।
ਖੂਨਦਾਨ ਕਰਨ ਸੰਬੰਧੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਇਹੀ ਸੁਨੇਹਾ ਦੇਣਾ ਚਾਹੂੰਗੀ ਜੀ ਮੈਂ ਸਾਰੇ ਲੋਕਾਂ ਨੂੰ ਕਿ ਆਪਾਂ ਜੇ ਹੈਲਦੀ ਆ ਜੀ ਆਪਣੀ, ਤਾਂ ਆਪਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ ਜੀ, ਤਾਂ ਕਿ ਲੋੜਵੰਦ ਲੋਕਾਂ ਦੀ ਮਦਦ ਹੋ ਸਕੇ।
ਗੁਰਮੇਸ਼ ਜੀ, ਅੱਜ ਐਂਟੀ ਕਰੱਪਸ਼ਨ ਇੰਟਰਨੈਸ਼ਨਲ ਕੌਂਸਲ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
शहीदों की चिताओं पर लगेंगे हर बरस मेले, वतन पर मिटने वालों का यही बाकी निशां होगा। ਅੱਜ ਸ਼ਹੀਦ ਲਾਲਾ ਲਾਜਪਤ ਰਾਏ ਜੀ ਦਾ ਸ਼ਹੀਦੀ ਦਿਹਾੜਾ ਹੈ। ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਅਸੀਂ ਐਂਟੀ ਕਰਪਸ਼ਨ ਵੱਲੋਂ ਖੂਨਦਾਨ ਕੈਂਪ ਲਗਾਇਆ ਹੈ। ਖੂਨਦਾਨ ਕੈਂਪ ਲਗਾਉਣ ਦਾ ਮੇਨ ਉਦੇਸ਼ ਹੁੰਦਾ ਹੈ ਕਿ ਕਿਸੇ ਵੀ ਵੇਲੇ ਕਿਸੇ ਨੂੰ ਵੀ ਐਮਰਜੈਂਸੀ ਵਿੱਚ ਖੂਨ ਦੀ ਲੋੜ ਪਵੇ ਤਾਂ ਇਸ ਨੂੰ ਉਸ ਜ਼ਰੂਰਤਮੰਦ ਤੱਕ ਪਹੁੰਚਾਇਆ ਜਾ ਸਕੇ। ਖੂਨ ਬਣਾਇਆ ਨਹੀਂ ਜਾ ਸਕਦਾ, ਇਸ ਨੂੰ ਸਾਡੇ ਸਰੀਰ ਦੇ ਵਿੱਚੋਂ ਕੱਢ ਕੇ ਦੂਜੇ ਸਰੀਰ ਤੱਕ ਪਹੁੰਚਾਉਣਾ, ਇਹੀ ਇੱਕ ਮੋਟਿਵ ਹੁੰਦਾ ਹੈ। ਕਈ ਐਕਸੀਡੈਂਟ ਦੇ ਵਿੱਚ ਲੋਕ ਆਪਣੀ ਸਿਰਫ ਇਸ ਕਰਕੇ ਜਾਨ ਗਵਾ ਬੈਠਦੇ ਆ ਕਿ ਮੌਕੇ ਤੇ ਉਹਨਾਂ ਨੂੰ ਖੂਨ ਨਹੀਂ ਮਿਲਦਾ। ਇਸ ਵਾਸਤੇ ਇਹ ਕੈਂਪ ਜਿਹੜਾ ਹੈ ਲਗਾਇਆ ਗਿਆ ਹੈ ਤਾਂ ਕਿ ਜ਼ਰੂਰਤਮੰਦਾਂ ਦੀ ਹਰ ਟਾਈਮ ਤੇ ਜ਼ਰੂਰਤ ਪੂਰੀ ਹੋ ਸਕੇ।
ਕਈ ਲੋਕਾਂ ਨੂੰ ਭੈ ਹੈ ਵੀ ਖੂਨਦਾਨ ਕਰਨ ਦੇ ਨਾਲ ਉਹਨਾਂ ਦੀ ਸਿਹਤ ਤੇ ਕੋਈ ਮਾੜਾ ਅਸਰ ਪਊਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਮਤਲਬ ਇੱਕ ਚਲੋ ਫਾਲਤੂ ਜਾਂ ਬਿਨਾਂ ਗੱਲ ਤੋਂ ਭੈ ਹੈ। 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਸਾਡੇ ਖੂਨ ਦੇ ਸੈੱਲ ਘਟੇ ਹੁੰਦੇ ਆ, ਇਹ ਆਰਾਮ ਨਾਲ ਪੂਰੇ ਹੋ ਜਾਂਦੇ ਆ। ਇਹ ਬੜੀ ਮੁਸ਼ਕਲ ਨਾਲ ਮੈਨੂੰ ਲੱਗਦਾ 15-20 ਮਿੰਟ ਹੀ ਫੀਲ ਹੁੰਦਾ ਹੈ ਕਿ ਸਾਡੇ ਸਰੀਰ ਥੋੜੀ ਵੀਕਨੈਸ ਜਿਹੀ ਆ ਰਹੀ ਹੈ। 15-20 ਮਿੰਟਾਂ ਵਿੱਚ ਤੁਸੀਂ ਦੇਖੋਗੇ ਤਾਂ ਆਰਾਮ ਨਾਲ ਸਾਡਾ ਸਰੀਰ ਜਿਹੜਾ ਹੈ ਉਸ ਪੁਰਾਣੀ ਐਕਟੀਵਿਟੀ ਦੇ ਵਿੱਚ ਵਾਪਸ ਆ ਜਾਂਦਾ ਹੈ। ਨਾ ਹੀ ਇਹ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਨੁਕਸਾਨ ਪਹੁੰਚਾਉਂਦਾ ਹੈ, ਬਲਕਿ ਫਾਇਦਾ ਕਰਦਾ ਹੈ। ਅੱਜ ਅਸੀਂ ਖੂਨਦਾਨ ਕਰਾਂਗੇ ਆਪਦਾ, ਤਾਂ ਇਹ ਸਾਰੇ ਸਾਡੇ ਖੂਨ ਦੇ ਟੈਸਟ ਹੋਣਗੇ, ਨਾਲੇ ਪੁੰਨ ਨਾਲੇ ਫਲੀਆਂ। ਸਾਰੇ ਟੈਸਟ ਖੂਨ ਦੇ ਬੜੇ ਆਰਾਮ ਨਾਲ ਔਰ ਬਹੁਤ ਬਰੀਕੀ ਨਾਲ, ਇੰਨੀ ਬਰੀਕੀ ਨਾਲ ਅਸੀਂ ਜੇ ਕਰਵਾਈਏ ਤਾਂ ਵੀ ਨਹੀਂ ਕਰਦੇਗੇ ਕਿ ਆਰਾਮ ਨਾਲ ਹੋ ਜਾਣਗੇ ਔਰ ਫ੍ਰੀ ਵਿੱਚ ਹੋ ਜਾਣਗੇ। ਜੇ ਕਿਸੇ ਤਰ੍ਹਾਂ ਦੀ ਸਾਡੇ ਖੂਨ ਦੇ ਵਿੱਚ, ਸਾਡੇ ਸਰੀਰ ਦੇ ਵਿੱਚ ਕੋਈ ਪ੍ਰੋਬਲਮ ਹੋਏਗੀ ਤਾਂ ਸਾਡੀ ਰਿਪੋਰਟ ਵਿੱਚ ਆ ਜਾਏਗਾ ਔਰ ਇਹ ਸਾਨੂੰ ਇਨਫੋਰਮ ਕਰ ਦੇਣਗੇ। ਇਸ ਦੇ ਨਾਲ ਅਸੀਂ ਅਵੇਅਰ ਹੋ ਜਾਵਾਂਗੇ ਔਰ ਆਪਣੀ ਉਹ ਜਿਹੜੀ ਹੈ ਪ੍ਰੋਬਲਮ ਨੂੰ ਠੀਕ ਕਰਨ ਲਈ ਡਾਕਟਰ ਨਾਲ ਕੰਸਲਟ ਕਰ ਸਕਦੇ ਹਾਂ।
ਖੂਨਦਾਨ ਸੰਬੰਧੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਹੀ ਕਿ ਵੱਧ ਤੋਂ ਵੱਧ ਆਪਣੇ ਆਪ ਨੂੰ ਤਿਆਰ ਕਰੋ ਔਰ ਖੂਨਦਾਨ ਕਰੋ। ਖੂਨਦਾਨ ਕਰਨਾ ਪੁੰਨ ਫਲੀਆਂ ਇਕੱਠੀਆਂ ਪ੍ਰਾਪਤ ਕਰਨਾ ਹੈ। ਖੂਨ ਨੂੰ ਕਿਸੇ ਵੀ ਮਸ਼ੀਨ ਦੇ ਰਾਹੀਂ, ਕਿਸੇ ਵੀ ਕੰਪਨੀ ਦੇ ਵੱਲੋਂ ਬਣਾਇਆ ਨਹੀਂ ਜਾ ਸਕਦਾ। ਖੂਨਦਾਨ ਕਰਨ ਦੇ ਨਾਲ ਅਸੀਂ ਅਨੇਕਾਂ ਜ਼ਿੰਦਗੀਆਂ ਨੂੰ ਬਚਾ ਸਕਦੇ ਹਾਂ।
गिद्दड़बाहा से पत्रकार गोविंद गुप्ता की रिपोर्ट।